ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਵੇਖੋ ਜੀ, ਪਰਸੋਂ ਵੀ ਮੇਰੇ ਮਗਰ ਐਮਐਚ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ, ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ, ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ।
ਕਰਾਓ ਗੱਲ। ਸਾਨੂੰ ਲਿਖਤੀ ਆਰਡਰ ਦਿਖਾਓ। ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ। ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ, ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ, ਉਹਦਾ ਤੁਸੀਂ ਰੈਕੀ ਕਰਨੀ ਆ। ਤੁਸੀਂ ਰੈਕੀ ਕਰ ਰਹੇ, ਸਵੇਰ ਦੀ ਪਿੱਛੇ ਲੱਗੇ ਆ। ਜਾਲੀ ਨੰਬਰ ਪਲੇਟ ਲੱਗੀ ਆ ਜੀ।
ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ, ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ? ਕਾਹਦੀ ਡਿਊਟੀ ਕਰ ਰਹੇ? ਯੂਨੀਫਾਰਮ ਕਿੱਥੇ ਉਹਨਾਂ ਦੀ? ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ? ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ, ਜਾਲੀ ਲੱਗੀ ਹੋਈ ਆ। ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਆ ਗੱਡੀ ਨੰਬਰ ਵੇਖੋ ਤੁਸੀਂ, ਜਾਲੀ ਪਲੇਟ ਨੰਬਰ ਲਾਈ ਹੈ ਇਹਨਾਂ ਨੇ। ਉਦੋਂ ਵੀ ਜਿਹੜੀ ਗੱਡੀ ਮੇਰੇ ਪਿੱਛੇ ਆਈ ਆ।
ਨੰਬਰ ਪਲੇਟ ਆ ਨੰਬਰ ਨੰਬਰ ਪਲੇਟ
ਆ
ਆ ਵਰਦੀ ਟੰਗੀ
ਆ
ਪਲੇਟ ਨੰਬਰ ਵੇਖੋ ਤੁਸੀਂ,
ਮੁਲਾਜ਼ਮ ਆ ਯਾਰ, ਤੁਹਾਨੂੰ ਦੱਸ ਕੇ ਮੈਂ ਨਹੀਂ ਦੱਸ ਕੇ
ਨੰਬਰ। ਮਾਹੌਲ ਖਰਾਬ ਕਰਨੇ ਪੰਜਾਬ ਦਾ।
ਮਤਲਬ ਕਿ ਮੇਰੇ ਪਿੱਛੇ ਪਿੱਛੇ ਮੈਂ ਇਹੋ ਜਿਹਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਆ?
ਐਵੇਂ ਯਾਰ ਕੋਈ ਆਪ
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਐਸਪੀ ਐਸਪੀਡੀ
ਕਰਾਓ, ਐਸਪੀਡੀ ਨਾਲ ਗੱਲ ਕਰਾਓ, ਕਰਾਓ ਗੱਲ ਐਸਪੀਡੀ ਨਾਲ,
ਨਹੀਂ ਨਹੀਂ, ਤੁਸੀਂ ਗੱਲ ਕਰਾਓ ਐਸਐਸਪੀ ਨਾਲ।
ਵੇਖੋ ਜੀ, ਪਰਸੋਂ ਵੀ ਮੇਰੇ ਮਗਰ ਐਮਐਚ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ, ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ, ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ।
ਕਰਾਓ ਗੱਲ।
ਇੱਥੇ ਤਰ
ਡਿਊਟੀ ਕਾਹਦੀ ਲੱਗੀ ਆ?
ਤੁਹਾਡੀ ਨੰਬਰ ਪਲੇਟ ਜਾਲੀ ਲਾਈ ਤੁਸੀਂ ਚਲ ਭਾਈ, ਆ ਨੰਬਰ ਪਲੇਟ ਜਾਲੀ ਲਾਈ ਆ, ਵੇਖੋ ਜੀ, ਪਰੇ ਹੋ ਜੀ, ਆ ਵੇਖੋ
ਰੈਕੀ ਕਿਉਂ ਕਰ ਰਹੇ ਹੋ ਤੁਸੀਂ?
ਕੋਈ
ਪਰੇ ਹੋ।
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਮੁਲਾਜ਼ਮ ਹੈ ਯਾਰ, ਅਸੀਂ ਮੁਲਾਜ਼ਮ।
ਮੈਂ ਰੈਕੀ ਕਰਨ ਦਾ ਕੀ ਮਤਲਬ ਹੈ ਤੁਹਾਡਾ?
ਮੰਨ ਲਓ ਕੋਈ ਗੱਲਬਾਤ ਨਾ ਹੋਵੇ।
ਨਹੀਂ, ਤੁਸੀਂ ਗੱਡੀ ਪਿੱਛੇ ਪਿੱਛੇ ਲੈ ਕੇ ਕਿਉਂ ਆ ਰਹੇ ਹੋ?
ਤੁਹਾਡੇ ਕੋਲ ਆਨਲਾਈਨ ਆਰਡਰ ਦਿਖਾਓ, ਆਰਡਰ ਮੰਗੋ ਭੈਣ ਜੀ ਇਹਨਾਂ ਕੋਲ,
ਮਤਲਬ ਕਿ ਇਹਨਾਂ ਤੁਸੀਂ ਆਰਡਰ ਦਿਖਾਓ,
ਆਰਡਰ ਦਿਓ ਉਹਨਾਂ ਦੇ, ਆਰਡਰ ਦਿਓ ਸਾਨੂੰ। ਆਰਡਰ ਦਿਖਾਓ ਤੁਹਾਡੇ।
ਤੁਹਾਡੀ kanchanpreet kaur ਦੇ ਪਿੱਛੇ ਤੁਹਾਡੀ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਡਿਊਟੀ ਲੱਗੀ।
ਆਰਡਰ ਦਿਖਾਓ, ਆਰਡਰ ਦਿਖਾਓ, ਤੁਸੀਂ ਆਰਡਰ ਦਿਖਾਓ ਭਾਜੀ, ਆਰਡਰ ਦਿਖਾਓ ਤੁਸੀਂ
ਆਰਡਰ ਦਿਖਾਓ ਭਾਈ ਤੁਸੀਂ, ਦਿਖਾਓ ਆਰਡਰ ਜੀ। ਆਹ ਨੰਬਰ ਪਲੇਟ ਵੇਖ ਲਓ, ਜਾਲੀ ਲਾਈ ਜੀ, ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਆ ਜੀ।
ਉਦੋਂ ਵੀ ਮਹਾਰਾਸ਼ਟਰ ਦੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ, ਆਪਾਂ ਉਹਦੀ ਸ਼ਿਕਾਇਤ ਕੀਤੀ ਆ।
ਵਿਖਾਓ ਜੀ ਤੁਸੀਂ,
ਹੁਣ ਤੁਸੀਂ ਆਪਣੀਆਂ
ਐਸਪੀਡੀ ਸਾਹਿਬ ਨਾਲ ਗੱਲ ਕਰ ਲਓ ਕਿ
ਕਰਾਓ ਜੀ ਗੱਲ, ਕਰਾਓ ਸਰ।
ਤੁਹਾਡੀ ਨਹੀਂ, ਐਸਪੀਡੀ ਨੇ
ਐਸਪੀਡੀ, ਇੱਕ ਮਿੰਟ ਜੀ, ਐਸਪੀਡੀ ਨੇ ਭੇਜਿਆ ਤੁਹਾਨੂੰ ਵੀ
ਕਰਾਓ ਗੱਲ।
ਐਸਪੀਡੀ ਨੇ ਭੇਜਿਆ ਤੁਹਾਨੂੰ ਰੈਕੀ ਕਰਨ ਲਈ?
ਕੰਚਨਪ੍ਰੀਤ ਦੀ ਰਾਕੀ ਕਰੋ ਜੀ? ਨਹੀਂ, ਐਸਪੀਡੀ ਨੇ ਭੇਜਿਆ, ਰਿਪੂ ਨੇ, ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰੈਕੀ ਕਰੋ ਜੀ?
ਮੈਂ ਮੈਨੂੰ ਇੰਸਪੈਕਟਰ ਸੀ ਇੰਸਪੈਕਟਰ ਸੀ ਜੀ ਨੇ ਭੇਜਿਆ ਜੀ, ਪ੍ਰਭਜੀਤ ਇੰਸਪੈਕਟਰ ਸੀ।
ਕਿਹੜੇ ਭੇਜਿਆ, ਕਿਹਨਾਂ ਨੇ ਜੀ? ਪ੍ਰਭਜੀਤ ਜਿਹੜੇ ਸੀਏ ਸਟਾਫ ਵਾਲੇ, ਉਹਨਾਂ ਤੁਹਾਨੂੰ ਭੇਜਿਆ ਰੈਕੀ ਕਰਨੀ ਆ ਜੀ।
ਹਾਂਜੀ, ਬਸ ਆਹੀਂ ਥੱਲੇ ਸੀਏ ਲੱਗੇ ਤੇ ਉਹਨਾਂ ਨੂੰ।
ਤੁਸੀਂ ਹੁਣ ਆਰਡਰ ਦਿਖਾ ਦਿਓ ਜੀ, ਕਿੱਥੇ ਆ ਜੀ?
ਹਾਂ,
ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਜੀ।
ਆਰਡਰ ਦਿਖਾਓ ਤੁਸੀਂ।
ਦੱਸੋ ਜੀ, ਦਿਖਾਓ ਜੀ ਆਰਡਰ,
ਨਹੀਂ, ਤੁਸੀਂ ਰੈਕੀ ਕਿਸ ਗੱਲ ਤੋਂ ਕਰ ਰਹੇ ਹੋ,
ਆਹੀਂ ਤਾਂ
ਦੱਸੋ?
ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ, ਆਰਡਰ ਦਿਖਾਓ ਜੀ।
ਤੁਹਾਨੂੰ ਕਿਹਨੇ ਆਰਡਰ ਦਿੱਤਾ ਹੈ?
ਯਾਰ, ਸਾਨੂੰ ਇੰਸਪੈਕਟਰ ਲੈ ਰਾ ਕੋਈ ਸਿਵਲ ਚ ਆਓ।
ਤੁਸੀਂ ਆਰਡਰ ਦਿਖਾ ਦਿਓ ਜੀ।
ਨਹੀਂ, ਇਹ ਸਿਵਲ ਚ ਤੁਹਾਨੂੰ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ?
ਸਾਨੂੰ ਅਫਸਰਾਂ ਨੇ ਕਿਹਾ ਜਦੋਂ।
ਆਹ ਵਿਖਾਓ ਜੀ।
ਤੁਸੀਂ ਖਰਾਬ ਕਰੋ।
ਜੇ ਮੁਲਾਜ਼ਮ ਜੇ ਨਾ ਤੇ ਅਸੀਂ ਵਰਦੀ 'ਚ ਜੇ ਨਾ ਕੋਈ ਗੱਲ ਆ ਮੁਲਾਜ਼ਮ ਵਾਲਾ ਕੋਈ ਤਰੀਕਾ।
ਦੇਖੋ, ਅਸੀਂ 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 ਫੇਰ ਅਸੀਂ ਅਸੀਂ ਆਪਣਾ ਬਖਸ਼ਣਾ ਨਹੀਂ ਕਿਸੇ ਨੂੰ।
ਨੰਬਰ ਪਲੇਟ ਵੀ ਜਾਲੀ ਲਾਈ ਆ ਜੀ। ਆ ਦੋ ਮੁਲਾਜ਼ਮ ਆ ਜੀ, ਕਹਿੰਦੇ ਐਸਪੀਡੀ ਸਾਹਿਬ ਨੇ ਸਾਨੂੰ ਭੇਜਿਆ, ਰਿਪੂ ਤਪਨ ਨੇ ਔਰ ਸੀਏ ਦੇ ਪ੍ਰਭਜੀਤ ਸਿੰਘ ਨੇ ਭੇਜਿਆ
ਸਵੇਰ ਦੇ ਤੁਸੀਂ ਪਿੰਡਾਂ 'ਚ ਮਗਰ ਮਗਰ ਫਿਰਦੇ ਸਵੇਰ ਦੇ।
ਆਹੋ, ਆਈ ਕੋਲ
ਜੀ।
ਫੇਰ ਤੁਸੀਂ ਸਾਡੇ ਪਿੱਛੇ ਕੀ
ਪੁੱਛ ਮਿਲ ਕੇ ਗਏ ਕੋਈ।
ਕਿਹੜੀ ਗੱਲੋਂ
ਕਾਹਦੇ ਲਈ
ਆ ਰਹੇ ਹੋ?
ਫਿਰਦੇ ਦੱਸੋ ਤੁਸੀਂ, ਕਿਹੜੀ ਗੱਲੋਂ ਫਿਰਦੇ ਜੇ?
ਦੱਸੋ, ਕੋਈ ਕਾਰਨ ਵੀ ਦੱਸੀਏ ਨਾ ਆਪਾਂ।
ਕੀ ਕਾਰਨ ਕੀ ਫਿਰਨ ਦਾ?
ਨਹੀਂ ਗਲਤ।
ਆਹੋ, ਤੇ ਦੱਸੋ ਫਿਰ ਸਾਡੀ ਤੁਸੀਂ ਰੈਕੀ ਕਿਉਂ ਕਰਦੇ ਫਿਰਦੇ ਜੇ?
ਫਿਰ ਤੁਸੀਂ
ਮਤਲਬ ਕੋਈ ਕਾਰਨ ਹੈਗਾ ਦੱਸ ਦਿਓ, ਆਪਾਂ ਗੱਲ ਕਰੀਏ, ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ
ਕੱਲ ਨੂੰ ਕੋਈ ਗੱਲਬਾਤ ਹੋ ਜਾਏ ਤੇ ਕੌਣ ਜ਼ਿੰਮੇਵਾਰ ਆ?
ਕੱਲ ਨੂੰ ਕੋਈ ਗੱਲਬਾਤ ਹੋ ਗਈ,
ਗਈ ਤੇ।
ਕੌਣ ਜ਼ਿੰਮੇਵਾਰ ਆ?
ਤੁਸੀਂ ਜ਼ਿੰਮੇਵਾਰ ਹੋ।
ਤੁਸੀਂ ਭਾਜੀ ਸਵੇਰ ਦੀ ਰੈਕੀ
ਮੇਰੀ ਗੱਲ ਸੁਣੋ,
ਆਹ
ਕਰਦੇ ਜੇ।
ਕੋਈ ਮਾੜਾ ਚੰਗਾ ਬੰਦਾ ਕੋਈ ਅਸੀਂ ਜਾਣੂਆ ਵੀ ਕੋਈ ਗਲਤ ਕੰਮ
ਦੱਸੋ ਦੱਸੋ।
ਤੇ ਭਾਜੀ ਪੁਲਿਸ
ਨਾ ਹੋ ਜਾਏ।
ਸਾਰੇ ਚੰਗੇ ਭਲੇ ਬੰਦੇ ਯਾਰ, ਮਾੜਾ ਬੰਦਾ ਕਿਹੜਾ ਵਾ?
ਸਾਨੂੰ ਦਿਖਾਓ।
ਕਰ ਲਓ, ਅਫਸਰ ਭੇਜਿਆ ਵੀ ਜਾਓ ਤੇ ਫਿਰ।
ਕਰਾਓ ਗੱਲ, ਕਰਾ ਦਿਓ ਗੱਲ।
ਤੁਸੀਂ ਲਿਖਤੀ ਆਰਡਰ ਦਿਓ ਸਾਨੂੰ।
ਆਈਡੀ ਕਾਰਡ ਤੇ ਵਿਖਾਓ, ਆਈਡੀ ਕਾਰਡ ਤੇ ਵਿਖਾਓ ਯਾਰ, ਆਈਡੀ ਕਾਰਡ ਤੇ
ਆਈਡੀ ਕਾਰਡ ਆਪਾਂ ਸ਼ਿਕਾਇਤ ਕਰਦੇ ਇਹਨਾਂ ਦੀ।
ਤੁਹਾਡਾ ਆਈਡੀ ਕਾਰਡ ਦਿਖਾਓ।
ਵੇਖੋ ਕੌਣ ਹੈ।
ਖਲੋ ਜਾਓ ਇੱਕ ਮਿੰਟ ਭਾਜੀ, ਆਪ
ਆਈਡੀ ਕਾਰਡ
ਆਈਡੀ ਕਾਰਡ ਦਿਖਾਓ।
ਵਾਰੀ ਨਾਲ ਗੱਲ ਕਰੋ, ਵਾਰੀ ਨਾਲ ਗੱਲ।
ਆਈਡੀ ਕਾਰਡ ਦਿਖਾਓ ਤੁਹਾਡਾ।
ਕੌਣ ਜੇ ਤੁਸੀਂ?
ਆਈਡੀ ਕਾਰਡ ਦਾ ਉਹ ਬਣਾਓ ਜੀ।
ਨਹੀਂ, ਆਈਡੀ ਕਾਰਡ ਨਹੀਂ, ਆਈਡੀ ਕਾਰਡ ਨਹੀਂ ਭੈਣ ਜੀ, ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਕਿ ਤਾਂ ਨਹੀਂ ਨਹੀਂ ਭਾਜੀ, ਆਈਡੀ ਦਾ ਕੋਈ ਨਹੀਂ ਆ,
ਨਹੀਂ, ਤੁਸੀਂ ਆਈਡੀ ਕਾਰਡ ਦਿਖਾਓ ਪਹਿਲਾਂ।
ਗੱਡੀ ਦਾ ਵੀ ਆਰਸੀ ਨੰਬਰ ਲਾਓ, ਗੱਡੀ ਵੀ ਦੋ ਨੰਬਰ ਦੀ
ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀਡੀ ਸਾਹਿਬ ਨੇ ਤੁਸੀਂ ਕਿਹਾ ਰਿਪੂ ਤਪਰ ਨੇ ਭੇਜਿਆ ਜੀ, ਸਾਨੂੰ ਲਿਖਤੀ ਆਰਡਰ ਦਿਖਾਓ।
ਮੈਨੂੰ
ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ, ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ।
ਭੇਜਾ
ਤੁਸੀਂ ਰੈਕੀ ਕਰ ਰਹੇ ਸਵੇਰ ਦੀ ਪਿੱਛੇ ਲੱਗੇ ਆ, ਜਾਲੀ ਨੰਬਰ ਪਲੇਟ ਲੱਗੀ ਆ ਜੀ। ਔਰ ਗੱਡੀ ਦੇ ਇੱਕ ਮਿੰਟ, ਆ ਮੁਲਾਜ਼ਮ ਵਾਲੀ ਗੱਡੀ ਭਾਜੀ, ਆ ਵੀਲ, ਇੱਕ ਮਿੰਟ ਇੱਧਰ ਹੋ ਜੀ, ਆ ਵੀਲ ਪਏ ਆ ਜੀ, ਗੱਡੀ ਦੇ ਟਾਇਰ ਬਾਹਰ ਨੂੰ ਆ। ਇਹ ਕੀ ਹੈ, ਮੁਲਾਜ਼ਮਾਂ ਵਾਲੀ ਗੱਡੀ ਆ ਜੀ?
ਨੰਬਰ ਗੱਡੀ ਦੇ ਜਾਲੀਆਂ ਲਾਈਆਂ ਵਾ।
ਤੁਸੀਂ ਆਪ ਦੱਸੋ ਜੀ। ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ, ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ, ਪਰ ਦਿਖਾ ਦੇਣਾ ਆਰਡਰ ਜੀ। ਆਹ ਦੇਖੋ ਜੀ, ਇਹ ਕਹਿ ਰਹੇ ਮੁਲਾਜ਼ਮ ਆ, ਇਹ ਆਰਡਰ ਦਿਖਾ ਦੇਣ ਕਿ ਕੈਂਡੀਡੇਟ ਦੀ ਡਾਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ, ਰੈਕੀ ਕਰਨ ਦੇ ਆਰਡਰ ਮਿਲੇ ਆ ਜੀ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇਣ ਜੀ।
ਆ ਪਈ ਹੈ ਜੀ, ਡੰਡੇ ਵੀ ਪਏ ਆ ਔਰ ਬਕਾਇਦਾ ਫਿਲਮ ਲਗਾ ਕੇ।
ਹਾਂਜੀ, ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ। ਆਹ ਦੇਖੋ ਪ੍ਰਸ਼ਾਸਨ ਦੀ ਕਿਵੇਂ ਮਿਸਯੂਜ਼ ਕੀਤਾ ਜਾ ਰਿਹਾ ਜੀ।
ਉਹ ਦੇਖੋ, ਉਧਰ ਦੇਖੋ ਜੀ ਜਾਲੀਆਂ, ਉਧਰ ਦੇਖੋ ਜਾਲੀਆਂ।
ਆਹ ਦੇਖ ਲਓ ਜੀ, ਆਹ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਆ ਜਾਲੀ ਜੀ। ਆਹ ਹੱਥ ਕੜੀ ਪਈ ਆ, ਤੁਸੀਂ ਦੇਖ ਲਓ ਜੀ ਵਿੱਚ ਸ਼ਰੇਆਮ। ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ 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 ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ, ਆਰਡਰ ਦਿਖਾਉਣ ਜੀ। ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ। ਮਤਲਬ ਇਹ ਇਹ ਸ਼ਰੇਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ?
ਵੇਖੋ ਜੀ, ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ।
ਭੈਣ ਜੀ, ਅਸੀਂ ਵੀ ਕੁਛ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਖਿਆਲ ਹੀ ਰੱਖਦੇ, ਕੋਈ ਉਹੋ ਜਿਹੀ ਗੱਲ
ਅਸੀਂ ਕੀ ਕਰ ਲੈਣਾ ਦੱਸੋ? ਸਾਡੇ ਨਹੀਂ ਖਿਆਲ ਤੁਹਾਡੀ
ਤੇ ਆਰਡਰ ਦਿਖਾ ਦਿਓ।
ਨਹੀਂ।
ਕਮਾਲ ਕਰ ਰਹੇ ਹੋ ਤੁਸੀਂ,
ਤੁਸੀਂ ਡਰਾ ਰਹੇ ਜੀ,
ਆਰਡਰ ਕਿੱਥੇ ਆ?
ਕਮਾਲ ਕਰ ਰਹੇ ਹੋ
ਤੁਸੀਂ ਇਹ ਡਰਾ ਰਹੇ ਜੀ,
ਪਤਾ ਨਹੀਂ ਆਪਾਂ ਕਿਹਦੇ
ਤੁਸੀਂ, ਡਰਾ ਰਹੇ ਹੋ।
ਆਰਡਰ ਦਿਖਾਓ ਜੀ।
ਕਹਿਣ ਤੇ ਕਰਦੇ, ਕਿਸੇ ਨੇ ਝੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ।
ਵੇਖੋ ਜੀ, ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਹਾਂ।
ਹਾਂ,
ਪਹਿਲਾਂ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ, ਉਹਨਾਂ ਨੂੰ ਅਸੀਂ
ਸਾਲ ਰਹਿ ਗਿਆ ਸਰਕਾਰ ਦਾ।
ਆਰਡਰ ਹੈ ਹੀ ਨਹੀਂ ਹੈ
ਰੋਕਿਆ ਤੇ ਉਹ ਕਹਿੰਦੇ ਵੀ
ਆਰਡਰ
ਜੀ, ਧੱਕਾ ਆ,
ਸਾਨੂੰ
ਕਿੱਥੇ ਆਉਣੇ ਆ ਉੱਥੇ?
ਆਰਡਰ ਹੈ ਹੀ ਨਹੀਂ ਆ, ਧੱਕਾ ਕਰ ਰਹੇ ਆ ਜੀ ਇਹ।
ਨਹੀਂ ਆਰਡਰ ਆਏ, ਆਰਡਰ ਕੋਈ ਦਿਖਿਆ ਨਹੀਂ ਸਾਨੂੰ ਕਦੇ।
ਤੁਹਾਡੀ ਆਈਡੀ ਦਿਖਾਓ ਤੁਸੀਂ ਇੱਕ ਵਾਰ ਆਈਡੀ ਦਿਖਾਓ।
ਜਿੰਨੇ ਭੇਜਿਆ ਉਹਦੇ ਨਾਲ ਗੱਲ ਕਰਾ ਦਿਓ ਤੇ
ਪ੍ਰਭ ਜੀ ਨੇ ਪ੍ਰਭ ਜੀ ਨੇ
ਨਹੀਂ ਨਹੀਂ, ਤੁਸੀਂ ਆਈਡੀ ਦਿਖਾਓ ਆਪਣੀ ਬਾਜੀ, ਆਈਡੀ ਦਿਖਾਓ, ਆਈਡੀ ਦਿਖਾਓ ਤੁਸੀਂ, ਆਈਡੀ
ਫਿਰ ਆ ਗੱਲ ਕਰਾ ਦੇਣਾ।
ਭੈਣ ਜੀ ਤੁਸੀਂ ਕਰੋ, ਪ੍ਰਭਜੀਤ ਨਾਲ ਗੱਲ ਕਰੋ ਨਾ, ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ।
ਚੈੱਕ ਕਰਾਓ।
ਕਰਾਓ ਨਾ, ਤੁਸੀਂ ਗੱਲ ਕਰਾਓ ਨਾ, ਤੁਹਾਨੂੰ ਭੇਜਿਆ ਜੀ, ਤੁਸੀਂ ਕਰੋ ਗੱਲ ਜੀ।
ਗੱਲ ਕਰਾਓ, ਗੱਲ ਕਰਾਓ।
ਹਾਂ,
ਕਰਦੇ ਕਰਦੇ ਕੋਈ ਨਹੀਂ।
ਕੀ ਪਤਾ ਵਰਦੀ ਜਾਲੀ ਪਈ ਹੋਵੇ, ਆਈਡੀ ਦੇਖੋ ਨਾ ਤੁਸੀਂ, ਕੌਣ ਹੈ ਕੌਣ ਨਹੀਂ ਹੈ।
ਗੱਲ ਕਰਾਉਣ ਲੱਗੇ ਆ ਜੀ।
ਕੋਈ ਨਹੀਂ, ਕਰਦੇ।
ਮੀਡੀਆ ਆ ਰਹੇ ਸਾਰੇ, ਆ ਰਹੇ ਸਾਰੇ।
ਆ ਗਿਆ ਜੀ ਮੀਡੀਆ, ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣ।
ਕੱਲ ਵੀ ਗੱਡੀ ਮਗਰ ਲੱਗੀ ਰਹੀ ਆ।
ਹਾਂ ਹੂੰ
ਯੂਨੀਫਾਰਮ ਪਾਉਣ, ਸਾਨੂੰ ਵੀ ਪਤਾ ਲੱਗੇ ਕਿ ਚਲੋ ਹਨਾ ਨਾਲ ਤੁਰੇ ਫਿਰਦੇ ਆ।
ਮੁਲਾਜ਼ਮ ਆ, ਮੁਲਾਜ਼ਮ ਆ।
ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਘਬਰਾ ਗਏ, ਕੱਲ ਨੂੰ ਅਸੀਂ ਕੋਈ ਮਤਲਬ ਕਿ ਸਟੈਪ ਚੁੱਕ ਲਈਏ ਜਾਂ ਉਹਨਾਂ ਵੱਲੋਂ ਚੁੱਕਿਆ ਜਾਵੇ।
ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ? ਜਾਂ ਪ੍ਰਭਦੀਪ ਹੈਗਾ ਜ਼ਿੰਮੇਵਾਰ?
ਰੋਜ਼ ਪੰਜਾਬ 'ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ, ਕਦੇ ਕਿਤੇ ਕੋਈ ਮਾਰਿਆ, ਕਿਤੇ ਮਾਰਿਆ ਗਿਆ।
ਹਾਂ,
ਇੰਨੇ ਵੱਡੇ ਵੱਡੇ ਬੰਦੇ
ਤੇ ਕਦੀ ਕਹਿ ਰਹੇ ਐਸਪੀਡੀ ਨੇ ਭੇਜਿਆ, ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ।
ਸਰਕਾਰਾਂ ਦੀ ਸ਼ਹਿ ਤੇ ਗੁੰਡਾਗਰਦੀ ਚੱਲਦੀ ਪਈ ਆ, ਹੋਰ ਕੁਝ ਨਹੀਂ ਆ।
ਤੁਹਾਡੇ ਛੇ ਮਹੀਨੇ ਰਹਿ ਗਏ ਵੀ ਲੰਘ ਜਾਣੇ ਏਦਾਂ ਹੀ।
ਕੱਲ ਪਤਾ ਕੀ ਆ, ਉਹਨਾਂ ਨੂੰ ਡਰ ਆ ਕਿ ਹੁਣ ਹਾਰਨ।
ਹੈਂਡ ਫ੍ਰੀ ਕਰੋ ਜੀ।
ਕਰੋ ਜੀ।
ਹੈਂਡ ਫ੍ਰੀ ਕਰੋ।
ਆਰਡਰ ਪੁੱਛੋ ਭੈਣ ਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ। ਪੁੱਛੋ ਇਹਨਾਂ ਵੀ ਰੈਕੀ ਕਰਨ ਦੇ, ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਜੀ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ, ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ?
ਨਹੀਂ ਨਹੀਂ, ਕਿਉਂ ਰੈਕੀ ਕਰਨਗੇ? ਡਿਊਟੀ ਕਰਨਗੇ ਆਪਣੀ।
ਕਾਹਦੀ ਡਿਊਟੀ ਕਰ ਰਹੇ? ਯੂਨੀਫਾਰਮ ਕਿੱਥੇ ਉਹਨਾਂ ਦੀ? ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ? ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਹੈ, ਜਾਲੀ ਲੱਗੀ ਹੋਈ ਆ।
ਸਾਰੀਆਂ ਕਾਲੀਆਂ ਕੀਤੀ।
ਵਿਦਆਊਟ ਵਰਦੀ ਤੋਂ ਨੇ।
ਯੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ।
ਸੀ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਚ ਆ ਜੀ।
ਨਹੀਂ, ਮੈਂ ਸਾਰੇ ਇੱਕ ਮਿੰਟ ਜੀ, ਜੇ ਸਿਵਲ ਚ ਹੁੰਦੇ ਆ, ਇਹ ਸਾਨੂੰ ਆਰਡਰ ਦਿਖਾ ਦੇਣ। ਕੀ ਇਹਨਾਂ ਦੇ ਆਰਡਰ kanchanpreet kaur ਦੀ ਰੇਕੀ ਕਰਨ ਦੇ ਲੱਗੇ ਆ ਜੀ? ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ। ਇੱਕ ਮਿੰਟ ਇੱਧਰ।
ਮਨਾ ਕਰ ਦੋਗੇ ਹੁਣ ਤੁਸੀਂ? ਤੁਹਾਡੇ ਘਰ ਗਏ ਨੇ?
ਘ- ਹਾਂਜੀ, ਲਗਾਤਾਰ ਦੋ ਦਿਨ ਹੋ ਗਏ। ਆ ਪਿੱਛੇ ਨੇ ਜੀ, ਆ ਪਿੱਛੇ ਨੇ ਜੀ, ਲਗਾਤਾਰ ਪਿੱਛੇ ਲੱਗੇ ਨੇ ਜੀ। ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ, ਗੱਡੀ ਦੇ ਪਿੱਛੇ ਲੱਗੇ ਆ ਜੀ। ਆਹ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ, ਜਾਲੀਆਂ ਲਾਈਆਂ ਗੱਡੀ ਨੂੰ ਜੀ।
ਮੀਡੀਆ ਸੱਦੋ ਇਹਨਾਂ।
ਸਾਰੀ ਅਹ, ਜਾ- ਗੱਡੀ ਤੇ ਜਾਲੀਆਂ ਲੱਗੀਆਂ।
ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ kanchanpreet kaur ਦੀ ਰੇਕੀ ਕਰਨ ਦੇ ਜੀ? ਆ ਤੁਹਾਡਾ ਅਫਸਰ ਮੁੱਕਰ ਗਿਆ ਜੀ।
ਓਏ ਐਵੇਂ ਨਾ ਗਲਤ ਨਾ ਗੱਲ ਕਰੋ ਮੇਰਾ ਵੀਰ।
ਨਹੀਂ, ਤੁਸੀਂ ਤੁਸੀਂ ਕੀਤੇ ਆ ਭਾਜੀ ਆਰਡਰ ਜੀ?
ਇਹ ਵੀਰ ਕਹਿ ਰਿਹਾ।
ਤੁ- ਤੁਹਾਡੇ ਅਫਸਰ ਕਹਿ- ਤੁਹਾਡੇ ਭਾਜੀ ਮੁਲਾਜ਼ਮ ਕਹਿ ਰਹੇ ਆ, ਸਾਹਿਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ।
ਵੀਰ ਜੀ, ਮੈਨੂੰ ਵੀ ਕਿਤੇ ਅਫਸਰਾਂ ਨੂੰ ਕਮਾਇਆ ਹੀ ਹੋਊਗਾ ਨਾ, ਸਮਝੇ ਗੱਲ ਆ?
ਨਹੀਂ ਜੀ, ਇੱਕ ਗੱਲ ਕਰੋ।
ਕੋਈ ਗਲਤ, ਦੇਖੋ ਗੈਂਗਸਟਰਾਂ ਦੀਆਂ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ, ਰੱਬ ਨਾ ਕਰੇ ਕੋਈ ਹੋਰ ਕੋਈ ਗਲਤ ਕੰਮ ਕਰਦੇ ਤੇ ਇਲੈਕਸ਼ਨ ਦੇ ਦਿਨ ਨੇ ਜੀ, ਤੁਸੀਂ ਸਿਆਣੇ ਮੇਰਾ ਵੀਰ।
ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ?
ਉਹ ਵੀਰ ਮੇਰਿਆ, ਮੈਂ ਤੁਹਾਡਾ ਹੀ ਬੰਦਾ ਵਾ, ਮੈਂ ਕਿਤੇ ਬਾਹਰ ਦਾ ਨਹੀਂਗਾ, ਠੀਕ ਹੈ?
ਵੇਖੋ ਜੀ, ਬੰਦੇ ਦੀ ਗੱਲ ਨਹੀਂ ਆ, ਦਿਨ ਰਾਤ ਇਹ ਫੋਲੋ ਕਰ ਰਹੇ ਆ, ਵਿਦਆਊਟ ਯੂਨੀਫਾਰਮ ਆ। ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ 'ਚ ਆਏ ਹੋਏ ਆ ਹਨਾ, ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ। ਮੈਂ ਇਹੋ ਜਿਹੀ ਕੀ ਗਲਤੀ ਕਰ ਰਹੀ ਆ, ਮੈਨੂੰ ਦੱਸੋ ਨਾ।
ਅਸੀਂ ਪ੍ਰੈਸ ਸੱਦ ਰਹੇ ਹਾਂ ਜੀ ਕੋਲ।
ਬਾਅਦ ਚ ਗੱਲ ਕਰਾਂਗੇ, ਬਾਅਦ ਚ ਗੱਲ।
ਨਹੀਂ ਨਹੀਂ ਜੀ, ਤੁਸੀਂ ਆਪਣੇ ਬੰਦਿਆਂ ਨੂੰ ਕਹੋ ਯੂਨੀਫਾਰਮ ਚ ਹੋਣ, ਸਾਨੂੰ ਵੀ ਸੇਫਟੀ ਫੀਲ ਹੋਵੇ। ਐਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਹਾਂ।
ਕੋਈ ਨਹੀਂ, ਤੁਸੀਂ ਮੇਰੇ ਨਾਲ ਨਾ ਬਾਅਦ ਚ ਗੱਲ ਕਰਿਓ, ਤੁਹਾਨੂੰ ਮੈਂ ਦੱਸੂਗਾ, ਕੋਈ ਗੱਲ ਨਹੀਂ, ਠੀਕ ਹੈ?
ਇਹਦਾ ਮੁੱਕਰ ਗਿਆ ਜੀ, ਤੁਹਾਡਾ ਅਫਸਰ ਮੁੱਕਰ ਗਿਆ।
ਤੇਰਾ ਅਫਸਰ ਹੀ ਮੁੱਕਰ ਗਿਆ ਵਾ।
ਤੁਹਾਡਾ ਅਫਸਰ ਮੁੱਕਰ ਗਿਆ, ਹੁਣ ਦੱਸੋ ਕੀ ਕਰੀਏ ਤੁਹਾਡਾ?
ਨਹੀਂ, ਕੱਲੇ ਗੱਲ ਕਰਨੀ।
ਨਹੀਂ, ਗੱਲ ਕਰਨ ਦਾ ਮਤਲਬ ਕੀ ਹੈ? ਤੁਹਾਡਾ ਅਫਸਰ ਮੁੱਕਰ ਗਿਆ।
ਆਰਡਰ ਮੰਗਾ ਲਓ।
ਰੱਖਿਆ ਕਰਨ ਵਾਸਤੇ ਆਏ ਤੁਹਾਡੇ ਵਾਸਤੇ, ਏਦਾਂ ਨਾ ਨਾ ਕਰੋ ਜੀ। ਤਿੰਨ ਦਿਨ ਹੋ ਗਏ।
ਇਹ ਕੰਮ ਨਾ ਕਰੋ ਤੁਸੀਂ। ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਰੇ ਪਾਸੇ ਜਾਲੀਆਂ ਲਾਈਆਂ ਨੇ।
ਉਹ ਭੈਣ ਜੀ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਂ ਇੱਥੋਂ।
ਨਹੀਂ, ਮਿਲ ਕੇ ਗਏ ਹੋ, ਜੋ ਵੀ ਹੈ, ਜਾਲੀਆਂ ਲਾ ਕੇ ਤੁਸੀਂ ਵਿਦਆਊਟ ਵਰਦੀ ਤੁਸੀਂ ਪਿੱਛੇ ਰੈਕੀ ਕਰ ਰਹੇ ਹੋ, ਇਹ ਕਿਸ ਗੱਲ
ਆਰਸੀ ਦੇ ਕਾਗਜ਼ ਕਿੱਥੇ ਆ ਗੱਡੀ ਦੇ? ਲਿਆਓ ਇਹਦੇ ਕਾਗਜ਼ ਦਿਖਾਓ, ਇਹਦੇ ਕਾਗਜ਼ ਲਿਆਓ ਜੀ।
ਗੱਡੀ ਆਪਣੀ
ਬਾਈ ਮੈਨੂੰ ਤਾਂ ਲੱਗਦਾ ਕੋਈ ਹੋਰ ਕੰਮ
ਉਹਨਾਂ ਦਾ ਪ੍ਰਾਹੁਣਾ ਕੱਲ ਹੀ ਮਿਲੇ ਪਰਸੇ ਕਾਜੀ।
ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ, ਸਮਝੋ ਗੱਲ।
ਮੇਰੀ ਵੀ ਰਿਹਾਇਸ਼ ਇੱਥੇ।
ਤੁਹਾਡਾ ਅਫਸਰ ਮੁੱਕਰ ਗਿਆ, ਤੁਸੀਂ ਤੁਸੀਂ
ਰਹਿਸ਼ਾ ਵੀਰ ਜੀ, ਕਾਜੀ ਕੋਟੇ ਰਹਿਸ਼ਾ ਮੇਰੀ ਸਾਰੀ ਇੱਥੇ, ਕਾਜੀ ਕੋਟੇ ਰਹਿਸ਼ਾ ਮੇਰੀ ਇੱਥੇ ਰਹਿੰਦੇ।
ਭਾਜੀ, ਤੁਸੀਂ ਚਾਹੇ ਤੁਸੀਂ ਚਾਹੇ ਕਿਤੋਂ ਦੇ ਹੋ, ਤੁਹਾਡਾ ਤੁਹਾਡਾ ਮਤਲਬ ਕੀ ਬਣਦਾ ਪਿੱਛੇ ਗੱਡੀ ਲਾਉਣ ਦਾ?
ਵੀਰ, ਪਰ ਆਪਾਂ ਕਾਨੂੰਨ 'ਚ ਰਹਿ ਕੇ ਗੱਲ ਕਰੀਏ।
ਤੁਹਾਡਾ ਅਫਸਰ ਕਹਿੰਦਾ ਤੁਹਾਡੀ ਡਿਊਟੀ ਨਹੀਂ।
ਚੋਣ ਕਮਿਸ਼ਨ ਦੇ ਰਾਜ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਤੁਸੀਂ ਸਿੱਧੇ ਤੌਰ ਤੁਸੀਂ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ Akali Dal ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ, ਡਰਾਓ ਕਿਸੇ ਤਰੀਕੇ ਨਾਲ। ਇਹ ਗੱਲ ਉਹੀ ਆ, ਉਹੀ ਗੱਲ ਆ,
ਨਹੀਂ, Akali Dal ਦੇ ਕੈਂਡੀਡੇਟ
ਉਹੀ ਗੱਲ ਆ।